ਉਹ ਲਾਈਵ ਦੇਖੋ, ਇਹ ਦੇਖੋ ਕਿਸ ਤਰੀਕੇ ਦੇ ਨਾਲ ਇਹ ਕਿਸ ਤਰੀਕੇ ਦੇ ਨਾਲ ਪੁਲਿਸ ਲੈ ਕੇ ਜਾ ਰਹੀ ਹੈ ਆ ਸਾਰੇ ਕੌਂਸਲਰ ਸਾਹਿਬਾਨ ਨਾਲ। ਇਹ ਪਟਿਆਲੇ ਦੀ ਕਾਰਪੋਰੇਸ਼ਨ ਦਾ ਹਾਲ ਜਿਹੜਾ ਬੜੇ ਸ਼ਰਮ ਦੀ ਗੱਲ ਹੈ, ਜਿਸ ਤਰੀਕੇ ਦੇ ਨਾਲ ਕੌਂਸਲਰ ਨੂੰ ਲੈ ਕੇ ਗਏ। ਇਹ ਸਾਰਾ ਕੁਝ ਮੈਂ ਤੁਹਾਨੂੰ ਲਾਈਵ ਦਿਖਾ ਰਿਹਾ ਤੇ ਕਿਸ ਤਰੀਕੇ ਦੇ ਨਾਲ ਡਾਕੂਆਂ ਦੀ ਤਰ੍ਹਾਂ ਜਿਵੇਂ ਪੁਲਿਸ ਨੇ ਮੂੰਹ ਢੱਕਿਆ ਪਿਆ ਆ। ਸਾਡੇ ਮੁੱਖ ਮੰਤਰੀ ਪੰਜਾਬ ਸਾਡੇ ਨਾਲ ਖੜੇ ਆ ਤੇ ਜੋ ਤਰੀਕੇ ਦਾ ਐਕਟ ਕੀਤਾ ਜਾ ਰਿਹਾ ਹੈ, ਇਹ ਸਿਰਫ ਵੋਟ ਜਿਹੜੀ ਵੋਟਾਂ ਦੇ ਵਾਸਤੇ ਜਿਹੜੇ ਬੰਦੇ ਨੂੰ ਗਾਇਬ ਕਰਨ ਦੀ ਕੋਸ਼ਿਸ਼। ਮੈਂ ਮੁੱਖ ਮੰਤਰੀ ਸਾਹਿਬ ਦੇ ਨਾਲ ਨਾਲ ਤੁਹਾਨੂੰ ਸਾਰਿਆਂ ਦੇ ਚਿਹਰੇ ਤੇ ਇਹਨਾਂ ਦੀਆਂ ਗੱਲਾਂ, ਜਿਹੜੇ ਇਹਨਾਂ ਨੇ ਕੰਮ ਕੀਤੇ ਆ, ਇਹ ਤੋਂ ਜਾਣੂ ਕਰਵਾਨਾ ਤੇ ਨਾਲ ਹੀ ਕੋਈ ਨਹੀਂ, ਜਿਹੜਾ ਬੰਦਾ ਜਿਹੜਾ ਲੈ ਕੇ ਗਿਆ, ਕਿੱਥੇ ਗਿਆ ਉਹ ਕਾਉਂਸਲਰ?
ਆ ਬੰਦੇ ਖੜੇ ਜੀ।
ਕਿੱਥੇ ਸਾਡਾ?
ਆ ਗਿਆ ਮੈਡਮ, ਮਿਲ ਲੈ ਗਏ ਸੀ ਚੱਕ ਕੇ।
ਨਹੀਂ, ਇੱਕ ਹੋਰ ਲੈ ਕੇ ਗਿਆ, ਇੱਕ ਹੋਰ ਲੈ ਕੇ ਗਿਆ ਕਾਉਂਸਲਰ ਸਾਡਾ ਇੱਧਰ। ਮੇਰਾ ਕਾਉਂਸਲਰ ਜਿਹੜਾ ਲੈ ਕੇ ਆਓ। ਇਹ ਗੱਲ ਜਿਹੜੀ ਹੈ ਸਵੇਰੇ ਹਾਈ ਕੋਰਟ ਦੇ ਵਿੱਚ ਨਿਬੜਨੀ ਹੈ, ਅਸੀਂ ਉਰੇ ਇਲੈਕਸ਼ਨ ਨਹੀਂ ਕਰਨਾ ਹੈ। ਜੋ ਤੁਸੀਂ ਕਰ ਰਹੇ ਹੋ, ਪਹਿਲਾਂ ਮੇਰਾ ਕਾਉਂਸਲਰ ਵਾਪਸ ਕਰੋ। ਮੈਨੂੰ ਤੁਸੀਂ ਲੈ ਕੇ ਕਿਉਂ ਗਏ ਕਾਉਂਸਲਰ? ਕੁੱਕੇ ਨੂੰ ਲੈ ਕੇ ਗਏ ਹੁਣ ਤੋਂ?
ਮੈਂ ਚੈੱਕ ਕਰਦਾ।
ਨਹੀਂ, ਚੈੱਕ ਨਹੀਂ ਕਰਦੇ, ਉੱਥੇ ਵੀਡੀਓ ਬਣੀ ਉਹਦੀ ਸਾਰੀ ਲਾਈਵ ਪੈ ਰਹੀ ਹੈ। ਤੁਸੀਂ ਸਾਰਾ ਲਾਈਵ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇਲੈਕਸ਼ਨ ਦਾ ਜਿਹੜਾ ਜਲੂਸ ਕੱਢਿਆ ਜਾ ਰਿਹਾ ਹੈ, ਕਿਸ ਤਰੀਕੇ ਦੇ ਨਾਲ ਲੇਡੀਜ਼ ਕਾਉਂਸਲਰ ਦੇ ਨਾਲ ਇਹਨਾਂ ਨੇ ਬਿਹੇਵ ਕੀਤਾ ਹੈ, ਕਿਸ ਤਰੀਕੇ ਦੇ ਨਾਲ ਹੱਥਾਪਾਈ ਕੀਤੀ ਹੈ ਜਿਹੜਾ ਹੈਗਾ। ਚਲੋ ਜੀ, ਮੇਰੇ ਜਿਹੜੇ ਕਾਉਂਸਲਰ ਦੋ ਲੈ ਗਏ ਜੀ ਧੱਕੇ ਨਾਲ ਚੱਕ ਕੇ ਔਰ ਤੋਂ ਦਬੋਚ ਕੇ। ਪਹਿਲਾਂ ਉਹ ਲੈ ਕੇ ਆਣ, ਇਹ ਲੈ ਕੇ ਗਿਆ ਇੱਧਰ ਜੀ।
ना, मैं देखा है, आ जाओ जो है तो
ਮੈਂ ਦੇਖ ਕੇ ਮੈਂ ਜੀ ਵੀਡੀਓ ਬਣੀ ਹੈ, ਲਾਈਵ ਪੈ ਰਿਹਾ ਸਾਰਾ, ਸਾਰੀ ਦੁਨੀਆ ਲਾਈਵ ਦੇਖ ਰਹੀ ਹੈ।
यार इसको ले
ਕਾਊਂਟਿੰਗ ਕਰਾਂਦੇ, ਇੱਕ ਮਿੰਟ, ਕਾਊਂਟਿੰਗ ਕਰਾਂਦੇ।
ਕਾਊਂਟਿੰਗ ਨਹੀਂ ਜੀ, ਵਿਜੇ ਕੁੱਕੇ ਨੂੰ ਲੈ ਕੇ ਗਿਆ ਉਹ। ਔਰ ਤੋਂ ਕਾਉਂਸਲਰ ਕਿਹੜਾ ਲੈ ਕੇ ਗਿਆ? ਮੈਂ
इसको लेके गए थे,
ਇਹ ਜਿਹੜਾ ਇਲੈਕਸ਼ਨ ਹੈ, ਇਹ ਇਲੈਕਸ਼ਨ, ਹਾਂਜੀ, ਬੱਚੇ ਕਢਾ ਲਏ ਜੀ, ਨਾਲ ਲਾਈਵ ਵੀ ਚਲਾ ਰਹੇ ਸਾਰਾ ਇਹਨਾਂ ਦਾ, ਇਹ ਦਿਖਾ ਰਹੇ ਆ। ਦੇਖੋ, ਉੱਪਰ ਜਾ ਕੇ ਗਿਣੋ ਕਿੱਥੇ ਹੈ ਜੀ। ਚਲੋ ਜੀ।
इसको भी छुड़ा के लाए।
ਚੈੱਕ ਕਰੋ ਪਹਿਲਾਂ। ਹਾਂਜੀ ਹਾਂਜੀ, ਇਹ ਜਿਹੜਾ ਦੋ ਕਾਉਂਸਲਰ ਉਤੋਂ ਲੈ ਕੇ ਗਏ ਆ।
ਮੈਂ ਤਾਂ ਤੁਹਾਡੇ ਨਾਲ
ਨਹੀਂ ਨਹੀਂ, ਲੈ ਕੇ ਗਏ ਆ ਉਰ ਤੋਂ ਦੋ ਕਾਉਂਸਲਰ। ਜ਼ਬਰਦਸਤੀ ਉਹਨੇ ਲੜਕੀ ਨੂੰ, ਸਾਡੀ ਕਾਉਂਸਲਰ ਨੂੰ, ਮੋਨਿਕਾ ਸ਼ਰਮਾ ਨੂੰ ਪੂਰੀ ਜੱਫਾ ਜੱਫੀ ਪਾ ਕੇ ਹੱਥ ਉਹਦੇ ਨਾਲ ਮਿਸਹੈਂਡਲਿੰਗ ਕੀਤੀ ਹੈ ਪੂਰੀ। ਉਹਦੇ ਉਹਦੀ ਵੀਡੀਓ ਜਿਹੜੀ ਲਾਈਵ ਤੁਹਾਨੂੰ ਦਿਖਾਵਾਂਗੇ ਸਵੇਰੇ।
ਆਹ ਕੰਮ ਨਾ ਕਰੋ ਦੇਖੋ।
ਭਾਜੀ, ਕੰਮ ਤਾਂ ਹੁਣ ਜਿਹੜਾ ਚੱਲ ਹੀ ਪਿਆ, ਸਾਰੀ ਕੰਮ ਹੀ ਚੱਲਣਾ, ਅਸੀਂ ਚਲਾਣਾ ਹੀ ਹੈ ਕੰਮ ਹੈ ਜਾਣੀ ਅਸੀਂ ਸਵੇਰੇ ਹਾਈ ਕੋਰਟ 'ਚ।
बिट्टू, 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 ज्यादा वो नहीं करना।
ਕਿਹੜਾ ਕਿਹੜਾ ਹੈ, ਕੌਣ?
ਦੋ ਬੰਦੇ ਕਿਹੜੇ ਚੱਕ ਲਏ?
ਦੋ ਬੰਦੇ ਉਰ ਤੋਂ ਖਿੱਚ ਕੇ ਲੈ ਕੇ ਗਿਆ ਜੀ ਉਹ ਮੂੰਹ ਤੋਂ ਪਕੜ ਕੇ। ਮੈਂ ਦੱਸ ਦੇਣਾ ਇੱਕ ਮਿੰਟ ਦੇ ਵਿੱਚ ਅੰਦਰ। ਆਓ ਜੀ ਹੈਪੀ ਜੀ, ਆਓ ਜੀ ਮਹਾਰਾਜ ਸਾਹਿਬ, ਤੁਸੀਂ ਤਾਂ ਉੱਪਰ ਚੱਲੀਏ।
ਚਲੋ ਸਰ।
ਇਹ ਮੇਰੇ ਨਾਲ
ਅੱਛਾ ਜੀ, ਚਲੋ ਜੀ।
ਮੈਂ ਉੱਪਰ ਜਾ ਰਿਹਾ, ਦਿਖਾ ਰਿਹਾ ਤੁਹਾਨੂੰ ਕਿਸ ਤਰੀਕੇ ਦੇ ਨਾਲ ਇਹ ਇਲੈਕਸ਼ਨ ਦੇ ਅੰਦਰ ਆ ਕੇ ਇਹ ਕਾਉਂਸਲਰਾਂ ਦੇ ਨਾਲ ਧੱਕਾ ਕਰ ਰਹੇ ਆ। ਇਹ ਸਿਰਫ ਜਿਹੜੀ ਜਿਸ ਹਾਊਸ ਦਾ ਮੈਂ ਚੇਅਰਮੈਨ ਆ, ਉੱਥੇ ਦੇਖੋ ਮੈਨੂੰ ਜਾਣ ਤੋਂ ਰੋਕਿਆ ਜਾ ਰਿਹਾ। ਹਾਂਜੀ, ਪਿੱਛੇ ਹੋਵੋ ਜੀ।
ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ।
ਜਿਹੜੀ ਇਹ ਸਾਡਾ ਸਾਡਾ ਇਹ ਦੇਖੋ ਕਿਸ ਤਰੀਕੇ ਦੇ ਨਾਲ ਜਿਹੜਾ ਸਾਨੂੰ ਇਹ ਤਰੀਕਾ ਦੇਖੋ ਇਹਨਾਂ ਦਾ, ਇੱਕ ਕਾਉਂਸਲਰ ਜਿਹੜੇ ਹੈਗੇ ਕਿਸ ਤਰੀਕੇ ਦੇ ਨਾਲ।
ਪਿੱਛੇ ਹੋ ਜਾਓ। ਪਹਿਲਾਂ ਲੇਡੀਜ਼ ਨੂੰ ਅੰਦਰ ਜਾਣ ਦਿਓ।
ਆਓ ਜੀ ਜਰਨੈਲ ਜੀ, ਆ ਜਾਓ, ਆ ਜਾਓ, ਆ ਜਾਓ ਜਰਨੈਲ ਜੀ, ਆ ਜਾਓ, ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਧੱਕਾ ਕੋਈ ਨਹੀਂ, ਸਿੱਧਾ ਚੱਲੀ ਚਲੋ ਸਾਰੇ। ਦੁਨੀਆ ਤੋਂ ਪਿੱਛੇ ਕਰਾਏਗਾ। ਅੰਦਰ ਗਿਣਤੀ ਕਰਾ ਹੁਣ ਪਹਿਲਾਂ ਅੰਦਰ ਗਿਣਤੀ ਕਰਾ ਅੰਦਰ।
ਤੁਸੀਂ ਅੱਗੇ ਹੋ ਪਹਿਲਾਂ।
ਇੱਧਰ ਇੱਧਰ ਜਾਣਾ ਆਂਟੀ, ਇੱਧਰ ਜਾਣਾ। ਪਹਿਲਾਂ ਗਿਣਤੀ ਕਰਾਓ।
ਪਹਿਲਾਂ ਕਰੋ ਜਰਾ, ਦੇਖੋ ਕਿਹੜਾ ਘੱਟ ਹੈ ਹੁਣ।
ਗਿਣਤੀ ਕਰੋ ਜੀ ਉਰੇ, ਗਿਣਤੀ ਕਰੋ ਪਹਿਲਾਂ।
ਹੈ ਜੀ? ਕਿਹਦਾ? ਕਿਹਨੇ? ਮੈਂ ਨਹੀਂ ਦੇਣਾ ਮੋਬਾਈਲ, ਮੈਂ ਚੇਅਰਮੈਨ ਆ ਉਰੇ।
ਉਹ ਯਾਰ ਚੇਅਰ
ਮੈਂ ਮੇਰੀ ਤੋਂ ਬਿਨਾਂ ਕੋਈ ਬਦਲੀ ਜਿਹੜਾ ਇਲੈਕਸ਼ਨ ਕੰਡਕਟ ਮੈਨੇ ਕਰਨਾ ਹੈ, ਮੈਂ- ਮੇਰੇ ਤੋਂ।
ਮੇਰੀ ਗੱਲ ਬਿੱਟੂ, ਇਹ ਕੀ ਕਰਕੇ?